ਝਾਕੋ ਪੰਜਾਬ ਵੱਲ, ਝਾਕੋ ਪੰਜਾਬ ਵੱਲ। ਸਤਲੁਜ ਵਹਿੰਦਾ, ਉਹ ਗੋਰੀ ਹਕੂਮਤ ਦਬਦੀ, ਕੁਚਲਦੀ, ਲਤਾੜਦੀ, ਮਾਰਦੀ 15 ਸਾਲਾਂ 'ਚ ਪੂਰੇ ਭਾਰਤ ਨੂੰ ਗੁਲਾਮ ਬਣਾਉਂਦੀ ਤੁਰੀ ਆਉਂਦੀ ਸੀ। ਇੱਥੇ ਆ ਕੇ ਸ਼ੇਰੇ ਪੰਜਾਬ ਨੇ ਕਿਹਾ ਸੀ ਵੀ ਆ ਜਾਓ ਓਏ, ਝਾਕੋ ਪੰਜਾਬ ਵੱਲ। ਆਹ ਨਿਸ਼ਾਨੀ ਪੰਜਾਬ ਦੇ ਕਿਰਦਾਰ ਦੀ, ਪੰਜਾਂ ਦਰਿਆਵਾਂ ਦੇ ਮਾਲਕ ਰਣਜੀਤ ਸਿੰਘ ਸਰਦਾਰ ਦੀ ਆਹ ਨਿਸ਼ਾਨੀ ਆ। ਇੱਥੇ ਲਾਰਡ ਵਿਲੀਅਮ ਬੈਂਟਿੰਕ ਦੇ ਨਾਲ ਸੰਧੀ ਹੋਈ ਸੀ ਤੇ ਸ਼ੇਰੇ ਪੰਜਾਬ ਦੇ ਜਿਉਂਦਿਆਂ ਜੀ ਗੋਰਾ ਅੱਖ ਭਰ ਕੇ ਨਹੀਂ ਝਾਕਿਆ ਇੱਧਰ ਨੂੰ। ਓ ਪੰਜਾਬੀਓ, ਓ ਕਿਹੜੇ ਪੱਤਣਾਂ ਦੇ ਤਾਰੂ ਹੋ ਗਏ ਪੰਜ ਦਰਿਆਵਾਂ ਦੇ ਪੁੱਤਰੋ, ਭੁੱਲ ਗਏ ਆ ਆਪਣੇ ਦੇਸ਼ ਪੰਜਾਬ ਨੂੰ। ਸੌਂਦੇ, ਬਹਿੰਦੇ, ਉੱਠਦੇ, ਜਾਗਦੇ, ਖਾਂਦੇ, ਪੀਂਦੇ ਆਪਣੀਆਂ ਨਸਲਾਂ ਨੂੰ, ਆਪਣੇ ਬੱਚਿਆਂ ਨੂੰ ਦੱਸਿਆ ਕਰੋ ਕਿ ਸਾਡਾ ਵੀ ਕਦੇ ਉਹ ਕਸ਼ਮੀਰ ਤੋਂ ਲੈ ਕੇ ਕਾਬਲ ਕੰਧਾਰ ਤੱਕ ਰਾਜ ਹੁੰਦਾ ਸੀ, ਖਾਲਸਾ ਰਾਜ ਦੇ ਝੰਡੇ ਝੂਲਦੇ ਸੀ। ਦੱਸਿਆ ਕਰੋ, ਚੇਤਿਆਂ 'ਚ ਵਸਾ ਕੇ ਰੱਖਿਆ ਕਰੋ। ਜਿਹੜੀਆਂ ਕੌਮਾਂ ਆਪਣੇ ਰਾਜ ਭਾਗ ਨੂੰ ਭੁੱਲ ਜਾਂਦੀਆਂ, ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਜਿਹੜੀਆਂ ਕੌਮਾਂ ਵਿਰਾਸਤਾਂ ਨੂੰ ਭੁੱਲ ਜਾਂਦੀਆਂ ਨੇ, ਜਿਹੜੀਆਂ ਕੌਮਾਂ ਆਪਣੇ ਯੋਧਿਆਂ ਰਾਜਿਆਂ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਦਾ ਸਿਰਨਾਮਾ ਦੁਨੀਆ ਤੋਂ ਮਰ ਮਿਟ ਜਾਂਦਾ ਪੰਜਾਬੀਓ, ਮਰ ਮਿਟ ਜਾਂਦਾ।